ਆਉਣ ਵਾਲੇ ਸਮੇਂ 'ਚ ਸਾਨੂੰ ਤੁਸੀਂ ਇੰਨਾ ਮਾਣ ਦਿਓਗੇ, ਇਹ ਕਿਰਪਾ ਸੰਤ ਬਾਬਾ ਕਿਰਪਾ ਸਿੰਘ ਜੀ ਦੀ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਿਆ। ਜੇ ਅਸੀਂ ਗੁਰਸਿੱਖੀ ਨਾਲ ਜੁੜੇ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪਿਆਰ ਕਰਦੇ ਹਾਂ, ਤੁਹਾਡੇ ਘਰ ਘਰ ਜਾ ਕੇ ਤੁਹਾਡੇ ਬੱਚਿਆਂ ਨੂੰ, ਤੁਹਾਡੇ ਮਾਤਾ ਪਿਤਾ ਦਾ ਤੁਹਾਡਾ ਸਤਿਕਾਰ ਕਰਦੇ ਹਾਂ ਇਲਾਕੇ ਦਾ, ਤਾਂ ਤੁਸੀਂ ਸਾਡਾ ਪਿਆਰ ਕਰਦੇ ਹੋ। ਉਸ ਕਰਕੇ ਆਓ ਆਪਾਂ ਸਮਾਪਤੀ ਵੀ ਕਰੀਏ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਬਚਨ ਕਰ ਰਿਹਾ ਸੀ ਤੇ ਗੁਰੂ ਨਾਨਕ ਸਾਹਿਬ ਨੇ ਕਿੱਡੀ ਕਿਰਪਾ ਕੀਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਦੇ ਸਮੇਂ ਦੇ ਮਲਕ ਭਾਗੋ ਨੇ ਬੁਲਾਇਆ, ਪਰ ਉਹਦਾ ਕਰਮ ਅੱਛਾ ਨਹੀਂ ਸੀ। ਉਹਦਾ ਕਰਮ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਕਰਦਾ ਤਾਂ ਠੱਗੀਆਂ ਠੋਰੀਆਂ ਸੀ, ਭੂਮੀਏ ਚੋਰ ਵਾਂਗ ਸੱਜਣ ਠੱਗ ਮੰਗ, ਪਰ ਦਿਖਾਵਾ ਉਹਦਾ ਹੈਗਾ ਸੀ ਤੇ ਸਾਧੂਆਂ ਨੂੰ ਭੋਜਨ ਛਕਾਉਣ ਦਾ, ਸੇਵਾ ਕਰਨ ਦਾ। ਗੁਰਬਾਣੀ ਦਾ ਸ਼ਬਦ ਹੈ, ਕੂੜ ਠੱਗੀ ਗੁੱਝੀ ਨਾ ਰਹੇ, ਮਲੰਮਾ ਪਾਜ ਲੈ ਜਾਏ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਜਦੋਂ ਗੁਰੂ ਨਾਨਕ ਸਾਹਿਬ ਨੂੰ ਨਿਮੰਤਰਣ ਦਿੱਤਾ, ਮਹਾਰਾਜ ਨੇ ਜਵਾਬ ਦੇ ਦਿੱਤਾ। ਮਹਾਰਾਜ ਕਹਿੰਦੇ ਨਹੀਂ ਜਾਣਾ। ਭਾਈ ਲਾਲੋ ਕਹਿਣ ਲੱਗਿਆ, ਮਹਾਰਾਜ ਬਹੁਤ ਇਕੱਠ ਹੁੰਦਾ ਉੱਥੇ, ਬੜੇ ਸੰਤ ਲੋਕ ਆਉਂਦੇ ਨੇ, ਬੜੀਆਂ ਸੰਗਤਾਂ ਆਉਂਦੀਆਂ ਨੇ, ਬੀਬੀਆਂ ਬਹਿ ਜਾਓ, ਹੁਣ ਥੋੜੇ ਸਮੇਂ ਬਾਅਦ ਤੇ ਆਪਾਂ ਸਮਾਪਤੀ ਕਰਨੀ, ਹੁਣ ਜਾਣਾ ਨਹੀਂ ਕਿਸੇ ਨੇ, ਹੁਣ ਤਾਂ ਤੁਹਾਡੀ ਅਰਦਾਸ ਹੋਣੀ ਹੈ ਸਾਰਿਆਂ ਦੀ ਚੜ੍ਹਦੀ ਕਲਾ ਦੀ, ਹੁਣ ਜਾਣ ਦੀ ਕੋਸ਼ਿਸ਼ ਨਾ ਕਰਿਓ, ਬਸ 15 ਮਿੰਟ 'ਚ ਆਪਾਂ ਆਨੰਦ ਸਾਹਿਬ ਪੜ੍ਹਨਾ ਹੈ। ਗੱਜ ਕੇ ਬੋਲੋ ਸਤਨਾਮ ਆ ਜਿਹੜੇ ਮਾਲਪੂੜੇ ਪੱਕਦੇ ਨੇ, ਜਾਂਦਿਆਂ ਨੇ ਤੁਸੀਂ ਕੁਛ ਖਾ ਲਿਓ ਤੇ ਕੁਛ ਤੁਸੀਂ ਜਾਂਦੇ ਹੋਏ ਆਪਣੇ ਘਰਾਂ ਨੂੰ ਲੈ ਜਾਓ।
ਸ੍ਰੀ ਵਾਹਿਗੁਰੂ।
ਮੈਂ ਕਿਹੜਾ ਆਪਣੇ ਜਵਾਕਾਂ ਨੂੰ ਖਵਾਉਣੇ, ਨਾ ਮੈਂ ਕਿਸੇ ਰਿਸ਼ਤੇਦਾਰੀ 'ਚ ਭੇਜਣੇ ਨੇ, ਤੁਸੀਂ ਹੋ ਮੇਰੇ ਰਿਸ਼ਤੇਦਾਰ ਹੋ, ਮੈਂ ਤੁਹਾਡਾ ਹੀ ਹਾਂ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਬੈਠ ਕੇ ਕੁਛ ਨੇ ਛਕ ਜਾਣਾ, ਕੁਛ ਤੁਸੀਂ ਲੈ ਜਾਣੇ ਨੇ ਚੱਕ ਕੇ, ਇਹ ਤੁਹਾਡੇ ਛਕਣ ਵਾਸਤੇ ਹੀ ਬਣਾਏ ਨੇ। ਉਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਮਲਕ ਭਾਗੋ ਦੇ ਨਿਮੰਤਰਣ ਦੇ ਵਿੱਚ ਗਏ, ਉੱਥੇ ਫਿਰ 36 ਪ੍ਰਕਾਰ ਦੇ ਭੋਜਨ ਗੁਰੂ ਨਾਨਕ ਸਾਹਿਬ ਦੇ ਅੱਗੇ ਰੱਖਤੇ। ਮਹਾਰਾਜ ਬੈਠੇ ਨੇ, ਗੁਰੂ ਸਾਹਿਬ ਨੇ ਸੁਣਿਆ ਵੀ ਸੀ, ਦੇਖਿਆ, ਮਹਾਰਾਜ ਨੇ ਇਗਨੋਰ ਕਰਤਾ। ਮਹਾਰਾਜ ਕਹਿੰਦੇ ਨਹੀਂ ਖਾਣੇ। ਕਹਿੰਦੇ ਤੂੰ ਸਾਨੂੰ ਤੇ ਇਹ ਇੰਨੇ 36 ਪ੍ਰਕਾਰ ਦੇ ਭੋਜਨ ਛਕਾਉਣਾ ਆ, ਗਰੀਬ ਲੋਕ ਕਈ ਐਸੇ ਵੀ ਨੇ ਜਿਹੜੇ ਰਾਤ ਨੂੰ ਭੁੱਖੇ ਸੌਂਦੇ ਨੇ, ਜਿਹੜੇ ਭੁੱਖੇ ਸੌਂਦੇ ਨੇ ਉਹ ਵੀ ਨੇ, ਨਹੀਂ ਖਾਣੇ। ਕਹਿਣ ਲੱਗਿਆ ਭਾਈ ਲਾਲੋ ਦੇ ਘਰ ਵੀ ਖਿਆਲ ਤਾਂ ਇਹ ਸੀ ਵੀ ਲਾਲੋ ਦੇ ਘਰ ਕਿਉਂ ਗਏ ਹੋ? ਕਹਿੰਦੇ ਲਾਲੋ ਦੇ ਘਰ ਵੀ ਤਾਂ ਤੁਸੀਂ ਭੋਜਨ ਛਕਿਆ। ਕਹਿੰਦੇ ਦਸਾਂ ਨਹੁੰਆਂ ਦੀ ਕਿਰਤ ਹੈ ਭਾਈ ਲਾਲੋ ਦੀ, ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ, ਬਚਨ ਹੈ ਗੁਰੂ ਸਾਹਿਬ ਦਾ। ਕਹਿੰਦੇ ਪੂਰਾ ਹੈ, ਪੂਰਨ ਗੁਰਸਿੱਖ ਹੈ ਸਾਡਾ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਕਈ ਗ੍ਰੰਥਾਂ ਦਾ ਤੇ ਤੁਸੀਂ ਧਿਆਨ ਕਰਕੇ ਵੇਖਿਓ, ਜਦੋਂ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਮਹਾਰਾਜ ਨੇ ਦਿਖਾਉਣ ਵਾਸਤੇ ਮਲਕ ਭਾਗੋ ਦੇ ਪੂੜੇ ਪਦਾਰਥ ਚੁੱਕ ਲਏ ਇੱਕ ਪਾਸੇ ਤੇ ਭਾਈ ਲਾਲੋ ਦੀਆਂ ਕੋਦਰੇ ਦੀਆਂ ਰੋਟੀਆਂ ਚੁੱਕ ਲਈਆਂ।
ਚੁੱਕ ਕੇ ਮਹਾਰਾਜ ਨੇ, ਆਪਾਂ ਤੁਸੀਂ ਸ਼ਬਦ ਇੱਕ ਪੜ੍ਹਦੇ ਹੋ ਸ਼ਬਦ ਹਜ਼ਾਰੇ 'ਚ, ਆਪੇ ਕੰਡਾ ਤੋਲ ਤਰਾਜੀ ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੂਝੈ ਆਪੇ ਹੈ ਬਣਜਾਰਾ। ਅੰਧਲਾ ਨੀਚ ਜਾਤ ਪਰਦੇਸੀ ਛਿਨ ਆਵੈ ਤਿਲ ਜਾਵੈ, ਤਾਂ ਕੀ ਸੰਗਤ ਨਾਨਕ ਰਹਿੰਦਾ ਕਿਉ ਕਰ ਮੂੜਾ ਪਾਵੈ।
ਮੂੜਾ ਪਾਵੈ।
ਜਦੋਂ ਮਹਾਰਾਜ ਨੇ ਸੱਤ ਕਰਤਾਰ ਕਰਕੇ ਐਂ ਘੁੱਟਿਆ ਸੀ ਨਾ, ਤੇ ਭਾਈ ਲਾਲੋ ਦੇ ਕੋਦਰੇ ਦੀਆਂ ਰੋਟੀਆਂ ਜੋ ਦੁੱਧ ਚੋਂਦਾ ਸੀ, ਮਲਕ ਭਾਗੋ ਦੇ ਪੂੜਿਆਂ ਦੇ ਵਿੱਚੋਂ ਉਹ ਪਾਪਾਂ ਦੀ ਗਰੀਬਾਂ ਦਾ ਇਕੱਠਾ ਕੀਤਾ ਹੋਇਆ ਖੂਨ ਚੋਂਦਾ ਸੀ। ਗੱਜ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਲੋਕ ਹੈਰਾਨ ਹੋ ਗਏ। ਉੱਥੇ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਉਹ ਏਮਨਾਬਾਦ ਦੇ ਲੋਕੋ, ਤੁਹਾਨੂੰ ਆਉਣ ਵਾਲੇ ਸਮੇਂ ਦਾ ਗਿਆਨ। ਕਹਿੰਦੇ ਇਉਂ ਗਿਆਨ ਹੁੰਦਾ ਜਿਵੇਂ ਹੱਥ ਤੇ ਔਲਾ ਪਿਆ ਹੋਵੇ ਸਾਧੂਆਂ ਨੂੰ ਆਉਣ ਵਾਲੇ ਸਮੇਂ ਦਾ। ਕਹਿੰਦੇ ਏਮਨਾਬਾਦ ਦੇ ਲੋਕੋ, ਤੁਸੀਂ ਹੁਣ ਵੀ ਰੱਬ ਨਾਲ ਜੁੜ ਜਾਓ, ਹੁਣ ਵੀ ਤੁਸੀਂ ਪਾਪ ਕਰਮ ਛੱਡ ਦਿਓ, ਹੁਣ ਵੀ ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਹੁਣ ਵੀ ਸਿਮਰਨ ਕਰਿਆ ਕਰੋ। ਕਹਿਣ ਲੱਗੇ ਆਉਣ ਵਾਲੇ ਸਮੇਂ ਦਾ ਇੰਨਾ ਭਿਆਨਕ ਸਮਾਂ ਨਾ ਤੁਹਾਡੇ ਤੇ। ਕਹਿੰਦੇ ਮਾਵਾਂ ਨੇ ਪੁੱਤ ਨਹੀਂ ਪਛਾਣਨੇ। ਇੱਥੇ ਕਾਮਾਂ ਕੁੱਤਿਆਂ ਤੋਂ ਤੁਹਾਡੇ ਜਵਾਕਾਂ ਦਾ, ਤੁਹਾਡੀਆਂ ਘਰ ਵਾਲੀਆਂ ਦਾ, ਤੁਹਾਡੀਆਂ ਧੀਆਂ ਦਾ ਮਾਸ ਨਹੀਂ ਖਾਧਾ ਜਾਣਾ। ਗੱਜ ਕੇ ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਆਪਾਂ ਰੋਜ਼ ਤਾਂ ਹੀ ਪੜ੍ਹਦੇ ਨਾ, ਔਖੀ ਘੜੀ ਨਾ ਦੇਖਣ ਦਈ ਆਪਣਾ ਬਿਰਦ ਸੰਭਾਲੇ।
ਬਿਰਦ ਸਮਾਲੇ।
ਬਾਬਾ ਜੀ ਜ਼ਿਆਦਾ ਸ਼ਬਦ ਪੜ੍ਹਾਉਂਦੇ ਹੁੰਦੇ ਸੀ, ਬਿਲਾਵਲ ਮਹੱਲਾ ਪੰਜਵਾਂ, ਤਾਤੀ ਬਾਉਣਾ ਲਾਗੀ ਪਰਬ੍ਰਹਮ ਸ਼ਰਨਾਈ, ਚੌ ਗਿਰਦ ਹਮਾਰੇ RAM ਕਰ ਦੁੱਖ ਲੱਗੇ ਨਾ ਭਾਈ। ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਫਿਰ ਆਹ ਸ਼ਬਦ ਦਾ ਉਚਾਰਨ ਕੀਤਾ। ਆਹ ਸ਼ਬਦ ਸੀ।